ਆਸਟ੍ਰੇਲੀਆ ਰੋਡ ਸਫਰ ਦੇ ਉੱਨੀਵੇਂ ਦਿਨ 'ਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਸਵੇਰ ਪਰਥ ਦੇ ਇਸ ਕੈਰਾਵਨ ਪਾਰਕ 'ਚ ਹੋਈ। ਮੀਂਹ ਪੈ ਰਿਹਾ ਸੀਗਾ, ਬਹੁਤ ਸੋਹਣਾ ਮੌਸਮ ਸੀਗਾ ਤੇ ਸਵੇਰੇ ਸਵੇਰੇ ਉੱਠ ਕੇ ਮੈਂ ਸਿੱਧਾ ਗੁਰੂ ਘਰ ਗਿਆ। ਗੁਰੂ ਘਰ ਜਾ ਕੇ ਮੱਥਾ ਟੇਕਿਆ, ਲੰਗਰ ਪ੍ਰਸ਼ਾਦਾ ਛਕਿਆ ਤੇ ਨਾਲ ਆਪਦੇ ਅਗਲੇ ਸਫ਼ਰ ਵਾਸਤੇ ਵੀ ਪੈਕ ਕਰਵਾ ਲਿਆ। ਤੇ ਗੁਰੂ ਘਰ ਬਹਿ ਕੇ ਹੀ ਮੈਂ ਬਹੁਤ ਜਣਿਆਂ ਨੂੰ ਫੋਨ ਲਾਇਆ ਸ਼ੀਸ਼ਾ ਪਾਉਣ ਵਾਸਤੇ, ਪਰ ਕਿਸੇ ਕੋਲੇ ਔਨ the spot appointment ਨਹੀਂ ਮਿਲੀ। ਫਿਰ ਮੈਂ ਐਡੀਲੇਡ ਪੁੱਛਿਆ, ਐਡੀਲੇਡ ਮੈਨੂੰ ਅਪਾਇੰਟਮੈਂਟ ਮਿਲ ਗਈ ਚਾਰ ਦਿਨਾਂ ਬਾਅਦ ਦੀ, ਤਾਂ ਫਿਰ ਉਹ ਬੁੱਕ ਕੀਤੀ। ਅਗਲਾ ਸਫ਼ਰ ਬਹੁਤ ਸੋਹਣਾ ਸੀਗਾ। ਅੱਜ ਐਡੀਲੇਡ ਤੋਂ ਸਦਰਨ ਕ੍ਰਾਸ ਜਾਣਾ ਸੀਗਾ। ਇਸ ਰਾਹ ਤੇ ਐਂ ਲੱਗੀ ਜਾਂਦਾ ਸੀ ਜਿਵੇਂ ਆਪਾਂ ਆਪਦੇ ਇਲਾਕੇ 'ਚ ਆ ਗਏ ਹੁੰਨੇ ਆ। ਤੇ ਅੱਜ ਦਾ ਸਫ਼ਰ ਕੋਈ ਬੜਾ ਜ਼ਿਆਦਾ ਨਹੀਂ ਸੀਗਾ, ਸਿਰਫ ਸਾਢੇ ਕੁ ਤਿੰਨ ਸੌ ਕਿਲੋਮੀਟਰ ਦਾ ਸੀਗਾ। ਸ਼ੀਸ਼ਾ ਬਦਲਾਉਣ ਦੇ ਚੱਕਰ 'ਚ ਮੈਂ ਪਰਥ ਤੋਂ ਹੀ ਲੇਟ ਤੁਰਿਆ ਸੀਗਾ ਤੇ ਫਿਰ ਸਫ਼ਰ ਪੂਰਾ ਕਰਕੇ ਆਪਾਂ ਸਦਰਨ ਕ੍ਰਾਸ ਪਹੁੰਚੇ। ਪਿੰਡਾਂ ਵਾਲਾ ਕੈਰਾਵਨ ਪਾਰਕ ਸੀਗਾ, ਸਿਰਫ ਗਿਆਰਾਂ ਡਾਲਰ ਲਏ ਮੇਰੇ ਤੋਂ ਇਹਨਾਂ ਨੇ। ਤੇ ਨਿੱਕਾ ਜਿਹਾ ਪਿੰਡ ਸੀਗਾ ਜਿੱਥੋਂ ਮੈਂ ਉਹਦਾ ਦੁੱਧ ਤੇ ਖਾਣ ਪੀਣ ਨੂੰ ਨਿੱਕਾ ਮੋਟਾ ਸਮਾਨ ਫੜ ਕੇ ਲਿਆਂਦਾ। ਤੇ ਸਮਾਂ ਬਹੁਤ ਪਿਆ ਸੀਗਾ ਮੇਰੇ ਕੋਲੇ, ਤੇ ਫਿਰ ਮੈਂ ਮਿਊਜ਼ਿਕ ਦਾ ਕੰਮ ਕੀਤਾ ਉਹਦਾ ਬਹਿ ਕੇ, ਤੇ ਰੋਟੀ ਮੇਰੇ ਕੋਲ ਗੁਰੂ ਘਰ ਤੋਂ ਲਿਆਂਦੀ ਹੋਈ ਪਈ ਸੀ। ਤੇ ਕੈਰਾਵਨ ਪਾਰਕ 'ਚ ਲਿਖਿਆ ਸੀਗਾ ਰੈਪਟਾਈਲ ਸੀਜ਼ਨ। ਬਾਕੀ ਤੁਸੀਂ ਇਹ ਮੇਰਾ ਸਾਰਾ ਸਫ਼ਰ ਮੇਰੇ YouTube channel Gavy Sidhu ਤੇ ਦੇਖ ਸਕਦੇ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।